2007 ਤੋਂ ਲੈ ਕੇ 17 ਤੱਕ ਪੰਜਾਬ ਵਿੱਚ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਗੱਠਜੋੜ ਦੀ ਸਰਕਾਰ ਪੰਜਾਬ 'ਚ ਰਹੀ ਪੂਰੇ 10 ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਰਾਜ ਕੀਤਾ ਔਰ ਪਹਿਲੀ ਵਾਰ ਉਸ 10 ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖ ਪੰਜਾਬ ਦੀ ਸਿਆਸਤ ਦਾ ਲੇਖ ਝੋਖਾ ਕਰਨਗੇ 2007 ਤੋਂ ਲੈ ਕੇ 17 ਤੱਕ ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਹੈਰਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕੀ ਨਹੀਂ ਰਹੀਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਅਕਤੀ ਵਿਸ਼ੇਸ਼ ਕਿਹੜੇ ਸੀ ਇਹ ਡਿਸਕਸ ਕੀਤਾ ਜਾਊਗਾ ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਅਬਦੇ ਸ਼ਬਦਾਂ ਦੇ ਅੰਦਰ ਕਿਤਾਬਾਂ ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਿਆ ਕਰਨਗੀਆਂ ਕਿ ਹਾਂ ਪੰਜਾਬ ਚ 2000 7 ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ ਇਹਦੀ ਜਿਹੜੀ ਆ ਬਸ਼ਰੇਸ਼ਨ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੀ ਲੋਕ ਕਾਰਿਆ ਕਰਨ ਦੀ ਕਿਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਲਸਲ ਕੁਸ਼ੀ ਕਰਨ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ ਸ਼੍ਰੋਮਣੀ ਕਾਲੀਦਾ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਗਰੁੱਪ ਆ ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਲ ਕੁਸੀ ਕਰੀਏ ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ ਇਹੀ ਕਾਰਨ ਆ ਇਹ ਵੀ ਲਿਖਿਆ ਜਾਊਗਾ ਕਿ 2007 ਤੋਂ ਲੈ ਕੇ 2017 ਤੱਕ ਸਭ ਤੋਂ ਬਾਅਦ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਭਾਰਤ ਛੱਡ ਕੇ ਪੰਜਾਬ ਛੱਡ ਕੇ ਆਪਣੀ ਆਪਣੀ ਧਰਤੀ ਛੱਡ ਕੇ ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ ਕਿਉਂ ਗਏ ਨੇ ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ ਕੀ ਤੋਖਲਾ ਸੀ ਕੀ ਫਿਊਚਰ ਬਾਰੇ ਪਲਾਨ ਸੀ ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾ ਹੈਗਾ ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾ ਹੈਗਾ ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰ ਆਪਣੀਆਂ ਆਪਣੀ ਬੁੱਕ ਦੇ ਦੌਰਾਨ ਡਿਸਕਸ ਕਰਨਗੇ ਔਰ ਉਸ ਸਮੇਂ ਇਹ ਵੀ ਚਰਚਾ ਹੋਊਗੀ ਕਿਉਂਕਿ ਸਿਆਸਤਦਾਨ ਕਰ ਲੈ ਪ੍ਰੈਸ ਦੇ ਬਿਆਨਤوں ਨੇ ਅਨਲਿਸਿਸ ਕਰਨਗੇ ਇਤਿਹਾਸਕਾਰ ਕਿਹਦੇ ਤੋਂ ਵਿਸ਼ਲੇਸ਼ਣ ਕਰਨਗੇ ਪੰਜਾਬ ਦੇ ਇਤਿਹਾਸ ਦਾ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਪੰਜਾਬ ਸਰਕਾਰ ਦੀ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੀ ਉਸ ਵਿਧਾਨ ਸਭਾ ਦੇ ਅੰਦਰ ਕਿਸ ਸਮੇਂ बेकरम मजिठिए ने बोलिया किस समय नवजोत सिंह सिद्धू ने की बोलिया किस समय चरणजीत चनी ने की बोलिया किस समय प्रताप सिंह बाजवा ने की बोलिया किस समय रवनीत सिंह बिट्टू ने देश पार्ली की पार्लीमेंट किस समय सुखपाल सिंह खैरा ने की बोलिया क्योंकि शायद अखबारों च लिखिया गलां शायद वीडियोस डिलीट हो सकती ने एडिट हो सकती ने ਚੇਂਜ ਕੀਤੀਆਂ ਜਾ ਸਕਦੀਆਂ ਨੇ ਇਹ ਕੁਐਸਚਨ ਖੜਾ ਕੀਤਾ ਜਾ ਸਕਦਾ ਕਿ ਫਲਾਣਾ ਅਖਬਾਰ ਇਦਾਂ ਲਿਖਦਾ ਸੀ ਫਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀਗਾ ਪਰ ਲੇਕਿਨ ਭਰਾਵੋ ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇ ਕਿ ਸਪੀਕਰ ਸਾਹਿਬ ਬੋਲਦੇ ਨੇ ਕੀ ਬੋਲਦੇ ਨੇ ਹੁਣ ਬਿਗਨਾ ਸ਼ੋਰ ਹੈ ਬੰਦ ਕਰ ਲੋ ਹੁਣ ਮਿਕਰਮ ਮਜੀਠੀਆ ਬੋਲ ਰਿਹਾਗਾ ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ ਹੁਣ ਸੁਖਪਾਲ ਸਿੰਘ ਫੈਰਾ ਜੀ ਆ ਗਏ ਹਨ ਹੁਣ ਚਰਨਜੀਤ ਸਿੰਘ ਚੰਨੀ ਮਾਨਜੋਗ ਮੁੱਖ ਮੰਤਰੀ ਸਾਹਿਬ ਆ ਗਏ ਹਨ ਹੁਣ ਕੈਪਟਨ ਅਮੰਦਰ ਸਿੰਘ ਜੀ ਆ ਗਏ ਹਨ ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਬੋਲਣਗੇ ਇਹ ਸਾਰੀਆਂ तमाम ਗੱਲਾਂ ਆ ਜਿਹੜੀ ਸਾਡੇ ਕੋਲੇ ਬਿਲਕੁਲ ਰਾਈਟਿੰਗ ਵੋਕਲ ਚ ਲਿਖੀਆਂ ਗੰਜਨ ਲਿਗੀਆਂ ਇਹ ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਲਗੇ ਬੜੀ ਹੁਣੀ ਰੀਸੈਂਟ ਹਿਸਟਰੀ ਦੇ ਲਗੇ ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕੋਈ 20 ਸਾਲਾ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ 50 ਸਾਲਾ ਹਿਸਟਰੀ ਦੇ ਨੇ 100 ਸਾਲਾ ਹਿਸਟਰੀ ਦੇ ਨੇ ਇਹ ਬਿਲਕੁਲ ਪਿਛਲੇ 25 ਸਾਲ 20 ਸਾਲ 10 ਸਾਲ 8 ਸਾਲ 5 ਸਾਲ 3 ਸਾਲ ਉਹ ਸਿੱਖੀ ਦੇ ਜਿਹੜੇ ਕਾਗਜ਼ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਬਾ ਨੇ 16 ਸਤੰਬਰ ਪ੍ਰਤਾਪ ਸਿੰਘ ਬਾਜਬਾ ਨੇ 16 ਸਤੰਬਰ ਯਾਦਾ ਸੌਰੀ 19 ਸਤੰਬਰ 2016 ਨੂੰ 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ oppositon ਨੇ ਔਰ ਕਾਂਗਰਸ ਪਾਰਟੀ ਨੇ ਉਹਨੂੰ ਲੀਡਰ ਆਫ oppositon ਅਪਾਇੰਟ ਕੀਤਾ ਹੋਇਆ ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸੰਬੋਧਨ ਹੁੰਦਾ ਹੈ ਕੀ ਬੋਲਿਆ ਸੀਗਾ ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਵਿਕਰਮ ਮਜੀਠੀਏ ਦੇ ਘਰ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਐਸਟਾਫਸ ਲੈ ਕੇ ਜਾਵਾਂਗੇ ਮੈਂ ਛੋਟੀ ਜਿਹੀ ਕਲਿੱਪਸ ਰਹਾ ਇਨ ਅਨ ਪ੍ਰੈਜ਼ੈਂਟ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕਲੀਮ ਕਰਨਾ ਚਾਹਾਂ ਇਹ ਲੋਕ ਰਾਜ ਦੇ ਖਿਲਾਫ ਹੈ ਕੀ ਕਹਿ ਰਹੇ ਨੇ ਪ੍ਰਤਾਪ ਸਿੰਘ ਬਾਜਵਾ ਜੀ ਕਿ ਸਰਕਾਰ ਬਣਦੀ ਹੈ ਸੁਖਵੀਰ ਸਿੰਘ ਬਾਦਲ ਨੂੰ ਬਕਰਮ ਸਿੰਘ ਮਦੀਟਿਆ ਨੂੰ ਤੋਤਾ ਸਿੰਘ ਤੇ ਇਹ ਦੇਸ਼ ਪ੍ਰਤਾਪ ਇੱਕ ਚਾਰ ਇਹ ਬੰਦਿਆਂ ਨੂੰ ਕਹਿੰਦੇ ਤੁਰੰਤ ਆਵੰਦੇ ਸੀ ਇਸਟਾਫਸ ਲੈ ਕੇ ਜਾਇਆ ਜਾਊਗਾ ਸੀ ਇਸਟਾਫਸ ਤੇ ਸੈਂਟਰ ਚ ਲਿਜਾ ਕੇ ਉਥੇ ਇਹਨਾਂ ਨੂੰ ਪੁੱਠੇ ਨਟਕਾਵਾਂਗੇ ਔਰ ਡਾਂਗਾਂ ਨਾਲ ਕੁੱਟਾਂਗੇ ਇਹ ਗੱਲ ਪ੍ਰਤਾਪ ਸਿੰਘ ਬਾਜਬਾ ਜੀ ਕਹਿ ਰਹੇ ਨੇਗੇ ਮੈਂ ਡੇਟ ਤੁਹਾਨੂੰ ਸਾਝੀ ਕੀਤੀ ਆ 19 ਸਤੰਬਰ 2016 ਪੱਟੀ 'ਚ ਜੇ ਇਸ ਵੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਬਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ ਕੋਈ ਡਰਾ ਕੋਈ ਤਾਕਲਾਗਾ ਕੋਈ ਐਡਿਟ ਕੀਤੀ ਜਾਂਦੀ ਆ ਤਾਂ ਉਹ ਆ ਕੇ ਅਦਾਲਤ 'ਚ ਆਪਣੀ ਅਰਜ਼ੀ ਦੇ ਦਨ ਕਿ ਭਾਈ ਮੈਂ 2016 'ਚ ਨਹੀਂ ਬੋਲਿਆ ਸੀ ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਬਾਜਬਾ ਸੀ ਇਹ ਤਾਂ ਕੋਈ ਬਾਹਰਲੇ ਦੇਸ਼ 'ਚੋਂ ਆਇਆ ਪ੍ਰਤਾਪ ਸਿੰਘ ਬਾਜਬਾ ਸੀ ਮੈਂ ਨਹੀਂ ਸੀਗਾ ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ ਉਹ ਪ੍ਰਤਾਪ ਸਿੰਘ ਬਾਜਬਾ ਕੀ ਕਹਿ ਰਹੇ ਨੇ ਕਿ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ ਸਰਕਾਰ ਨੇ ਮਜੀਠੀਏ ਨੂੰ ਗਲਤ ਫੜਿਆ ਮਜੀਠੀਆ ਜਿਹੜਾਗਾ ਉਹ ਤਾਂ ਬਹੁਤ ਹੀ ਇਮਾਨਦਾਰ ਵਿਅਕਤੀ ਆ ਇਹ ਗੱਲਾਂ ਪ੍ਰਤਾਪ ਸਿੰਘ ਵਾਜਬਾ ਕਹਿ ਰਿਹਾਗਾ ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਦੱਸਰ ਕੀਤਾਗਾ ਇੱਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕੈਰੇਕਟਰ ਆ ਇਹ ਤਾਂ ਕਹਿੰਦੇ ਨੇ ਕਿ ਵਿਕਰਮ ਸਿੰਘ ਮਜੀਠੀਆ ਦੇ ਘਰ ਚ ਰਸਾ ਪਾ ਕੇ ਲਿਆਵਾਂਗੇ ਭਰਾਵੋ ਅਸੀਂ ਤਾਂ ਉਹਨਾਂ ਦੇ ਘਰ ਚ ਜਿਹੜੇ ਵਿਜੀਲੈਂਸ ਬਿਊਰੋ ਦੇ ਅਫੀਸਰ ਸੀ ਉਹ ਤਾਂ ਉਹਨਾਂ ਦੇ ਘਰ ਜਾ ਕੇ ਉਹ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਕਾਰਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ ਤੁਹਾਡੇ ਖਿਲਾਫ ਮੁਕਦਮਾ ਦਰਜ ਹੋ ਗਿਆ ਜਾਂਚ ਸ਼ਾਮਲ ਹੋਵੋ ਤੁਹਾਡੀ ਜਾਂਚ ਕੀਤੀ ਜਾਊਗੀ ਇਹਨੂੰ ਹੁਣ ਤੁਸੀਂ ਕਿਹੜਾ ਕੈਰੇਕਟਰ ਕਹੋਗੇ ਡਬਲ ਕੈਰੇਕਟਰ ਕਹੋਗੇ ਦੋਹਰਾ ਕਹੋਗੇ ਤੀਰਾ ਕਹੋਗੇ ਚੌਰਾ ਕੈਰੇਕਟਰ ਕਹੋਗੇ ਇਥੋਂ پتہ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ ਪੰਜਾਬ ਦੇ ਇਮਾਨਦਾਰ ਲੋਕਾਂ ਦਾ ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾ ਹੈਗਾ